ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਅਮਰੀਕਾ ਦੇ ਵਿੱਚ ਸਰਦੀਆਂ ਦੇ ਤੇਜ਼ ਤੂਫਾਨ ਬਲੇਅਰ ਕਾਰਨ ਬੀਤੇ ਦਿਨੀ ਏਅਰਲਾਈਨਸ ਨੂੰ ਤੇਰਾਂ ਸੌ ਤੋਂ ਵੱਧ ਉਡਾਨਾਂ ਰੱਦ ਕਰਨੀਆਂ ਪਈਆਂ। ਸਰਦੀਆਂ ਦੇ ਤੂਫਾਨ ਦੇ ਕਾਰਨ ਦੇਸ਼ ਦਾ ਵੱਡਾ ਹਿੱਸਾ ਬਰਫ਼ਬਾਰੀ ਅਤੇ ਠੰਡੇ ਤਾਪਮਾਨ ਦੇ ਨਾਲ ਜੂਝ ਰਿਹਾ ਹੈ। ਇੱਕ ਨਿਊਜ਼ ਏਜੰਸੀ ਰਾਇਟਰਸ ਦੀ ਰਿਪੋਰਟ ਦੇ ਮੁਤਾਬਕ flight tracking website flight aware ਦੇ ਹਵਾਲੇ ਦੇ ਨਾਲ ਕਿਹਾ ਗਿਆ ਹੈ ਕਿ ਅਮਰੀਕਾ ਦੇ ਵਿੱਚ ਕੁੱਲ ਇੱਕ ਹਜ਼ਾਰ ਤਿੰਨ ਸੌ ਛੇ ਉਡਾਨਾਂ ਰੱਦ ਕੀਤੀਆਂ ਗਈਆਂ ਅਤੇ ਚਾਰ ਸੌ ਚੌਦਾਂ ਉਡਾਨਾਂ ਦੇ ਵਿੱਚ ਦੇਰੀ ਹੋਈ ਹੈ।
ਰਿਪੋਰਟ ਦੇ ਅਨੁਸਾਰ ਸਾਊਥ ਵੈਸਟ ਏਅਰਲਾਈਨਸ ਨੇ ਦੋ ਸੌ ਚੌਂਹਠ ਉਡਾਨਾਂ ਰੱਦ ਕਰ ਦਿੱਤੀਆਂ ਨੇ, ਜੋ ਸਾਰੀਆਂ ਏਅਰਲਾਈਨਸ ਕੰਪਨੀਆਂ ਵਿੱਚੋਂ ਸਭ ਤੋਂ ਵੱਧ ਨੇ। ਅਮਰੀਕੀ ਏਅਰਲਾਈਨਸ ਨੇ ਇੱਕ ਸੌ ਛਿਹੱਤਰ ਉਡਾਨਾਂ ਰੱਦ ਕਰ ਦਿੱਤੀਆਂ ਨੇ। South West, American United Airlines ਅਤੇ ਡੈਲਟਾ ਏਅਰਲਾਈਨਸ ਸਮੇਤ ਏਅਰਲਾਈਨਸ ਨੇ ਤੂਫਾਨ ਦੇ ਪ੍ਰਭਾਵ ਬਾਰੇ ਚੇਤਾਵਨੀ ਜਾਰੀ ਕੀਤੀ ਹੈ। ਰਿਪੋਰਟ ਦੇ ਮੁਤਾਬਕ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਨੇ ਸ਼ੁੱਕਰਵਾਰ ਨੂੰ ਚੇਤਾਵਨੀ ਦਿੱਤੀ ਸੀ ਕਿ ਤੇਜ਼ ਹਵਾਵਾਂ, ਬਰਫ਼ਬਾਰੀ ਅਤੇ ਕੁਝ ਠੰਡ ਕਾਰਨ ਉੱਤਰ ਪੂਰਬੀ ਅਤੇ ਮੱਧ ਅਟਲਾਂਟਿਕ ਖੇਤਰਾਂ ਦੀ ਯਾਤਰਾ ਪ੍ਰਭਾਵਿਤ ਹੋ ਸਕਦੀ ਹੈ। ਜਿਸ ਦੇ ਚਲਦਿਆਂ ਹੁਣ ਵੈਦਰ ਡਾਟ ਕਾਮ ਦੀ ਇੱਕ ਰਿਪੋਰਟ ਦੇ ਅਨੁਸਾਰ ਵਿੰਟਰ ਸਟਾਰਮ ਬਲੇਅਰ ਮੱਧ ਅਟਲਾਂਟਿਕ ਦੇ ਵਿੱਚ ਦਾਖਲ ਹੋ ਗਿਆ। ਮੈਦਾਨੀ ਇਲਾਕਿਆਂ ਦੇ ਕੁਝ ਹਿੱਸਿਆਂ ਦੇ ਵਿੱਚ ਵੀਕਐਂਡ ਦੇ ਵਿੱਚ ਸਾਲਾਂ ਦੇ ਵਿੱਚ ਉਹਨਾਂ ਦੀ ਸਭ ਤੋਂ ਭਾਰੀ ਬਰਫ਼ਬਾਰੀ ਹੋਈ ਹੈ, ਜਿਸ ਨਾਲ ਲੱਖਾਂ ਲੋਕਾਂ ਦੀ ਸਰਦੀਆਂ ਦੇ ਤੂਫਾਨ ਦੀ ਚੇਤਾਵਨੀ ਦਿੱਤੀ ਗਈ ਹੈ। ਬਾਲਟੀਮੋਰ ਅਤੇ ਵਾਸ਼ਿੰਗਟਨ ਡੀਸੀ ਦੋਵਾਂ ਦੇ ਵਿੱਚ ਸੋਮਵਾਰ ਸਵੇਰ ਨੂੰ ਦਰਮਿਆਨੀ ਤੋਂ ਭਾਰੀ ਬਰਫ਼ਬਾਰੀ ਦੀ ਰਿਪੋਰਟ ਕੀਤੀ ਗਈ ਸੀ, ਜਿਸ ਵਿੱਚ ਕਈ ਵਾਰ ਅੱਧਾ ਮੀਲ ਜਾਂ ਇਸ ਤੋਂ ਘੱਟ ਤੱਕ ਦਿਸ਼ਤਾ ਸੀ। ਉਦੋਂ ਤੋਂ ਡੀਸੀ ਮੈਟਰੋ ਦੇ ਕੁਝ ਹਿੱਸਿਆਂ ਦੇ ਵਿੱਚ ਬਰਫ਼ਬਾਰੀ ਅਤੇ ਬਰਫ਼ਬਾਰੀ ਵੀ ਦੇਖੀ ਗਈ ਹੈ। ਇੰਨਾ ਹੀ ਨਹੀਂ, Ronald Reagan Washington National Airport ਉੱਤੇ ਅਧਿਕਾਰਤ ਤੌਰ ਉੱਤੇ ਸਵੇਰੇ ਸੱਤ ਵਜੇ ਤੱਕ ਚਾਰ ਪੁਆਇੰਟ ਸੱਤ ਇੰਚ ਬਰਫ਼ਬਾਰੀ ਦਰਜ ਕੀਤੀ ਗਈ ਸੀ। ਖੇਤਰ ਦੇ ਕੁਝ ਸਥਾਨਾਂ ਉੱਤੇ ਪੰਜ ਤੋਂ ਛੇ ਇੰਚ ਤੱਕ ਬਰਫ਼ਬਾਰੀ ਹੋਈ ਹੈ। ਕੰਸਾਸ ਸਿਟੀ ਦੇ ਵਿੱਚ ਐਤਵਾਰ ਨੂੰ ਗਿਆਰਾਂ ਇੰਚ ਬਰਫ਼ਬਾਰੀ ਹੋਈ, ਜੋ ਫਰਵਰੀ ਉੱਨੀ ਸੌ ਤਰਾਨਵੇਂ ਤੋਂ ਬਾਅਦ ਸਭ ਤੋਂ ਭਾਰੀ ਬਰਫ਼ਬਾਰੀ ਹੈ।
ਜ਼ਿਕਰਯੋਗ ਹੈ ਕਿ ਬਰਫ਼ਬਾਰੀ ਦੇ ਲਈ ਸਰਦੀਆਂ ਦੇ ਤੂਫਾਨ ਦੀਆਂ ਚੇਤਾਵਨੀਆਂ ਮੱਧ ਮਿਸੀਸਿਪੀ ਅਤੇ ਓਹੀਓ ਦੀਆਂ ਘਾਟੀਆਂ ਤੋਂ ਮੱਧ ਅਟਲਾਂਟਿਕ ਤੱਕ ਫੈਲੀਆਂ ਹੋਈਆਂ ਨੇ ਤੇ ਚੇਤਾਵਨੀ ਦੇ ਵਿੱਚ ਬਾਲਟੀਮੋਰ, ਸਿਨਸਿਨਾਟੀ, ਇੰਡੀਆਨਾਪੋਲਿਸ ਅਤੇ ਲੂਇਸਵਿਲ, ਕੈਂਟਕੀ ਅਤੇ ਵਾਸ਼ਿੰਗਟਨ ਡੀਸੀ। ਰਿਪੋਰਟ ਦੇ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਜਦੋਂ ਤੱਕ ਤੂਫਾਨ ਲੰਘ ਨਹੀਂ ਜਾਂਦਾ, ਉਦੋਂ ਤੱਕ ਇਹਨਾਂ ਸਾਰੇ ਖੇਤਰਾਂ ਦੇ ਵਿੱਚ ਯਾਤਰਾ ਤੋਂ ਪਰਹੇਜ਼ ਕੀਤਾ ਜਾਣਾ ਚਾਹੀਦਾ ਹੈ। Bureau report, channel Punjabi.